ਜਗ ਸਾਹਿਬ ਦੇਖ ਰਹੇ ਹੋ ਦੋਸਤੋ ਮਿੱਤਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਆਹ ਤਸਵੀਰਾਂ ਵੇਖ ਰਹੇ ਹੋ ਬਾਘਾ ਪੁਰਾਣਾ ਦੀਆਂ, ਜਿੱਥੇ ਬਾਘਾ ਪੁਰਾਣਾ ਦੇ ਵਿੱਚ ਅੱਜ ਵੱਡਾ ਇਕੱਠ ਆਮ ਆਦਮੀ ਪਾਰਟੀ ਦੇ ਹਲਕਾ ਵਿਧਾਇਕ ਅੰਮ੍ਰਿਤਪਾਲ ਸਿੰਘ ਵੱਲੋਂ ਕੀਤਾ ਗਿਆ ਤੇ ਜਿੱਥੇ ਐਸਡੀਐਮ ਬਾਘਾ ਪੁਰਾਣਾ ਅਤੇ ਬੀਡੀਓ ਵੀ ਪਹੁੰਚੇ। ਤੇ ਆਹ ਤਸਵੀਰਾਂ ਤੁਸੀਂ ਲੋਕਾਂ ਦੀਆਂ ਦੇਖ ਰਹੇ ਹੋ, ਜਿੱਥੇ ਇਸ ਟਾਈਮ ਇਕੱਠ ਦੇ ਵਿੱਚ ਲੋਕ ਵੱਡੀ ਗਿਣਤੀ 'ਚ ਪਹੁੰਚੇ ਹੈਗੇ ਆ। ਤੇ ਇਕੱਠ ਕਿਉਂ ਹੋਇਆ? ਇਹ ਇਕੱਠ ਇਸ ਕਰਕੇ ਹੋਇਆ ਵੀ ਜਿਹੜਾ ਨਗਰ ਕੌਂਸਲ ਬਾਘਾ ਪੁਰਾਣਾ ਦੇ ਜਿਹੜੇ ਨਵੇਂ ਚੁਣੇ ਗਏ ਐਮਸੀ ਹੈਗੇ ਆ, ਉਹਨਾਂ ਨੂੰ ਅੱਜ ਸਰਟੀਫਿਕੇਟ ਜਿਹੜੇ ਤਕਸੀਮ ਕੀਤੇ ਜਾਣੇ ਹੈਗੇ ਆ ਤੇ ਕੀਤੇ ਵੀ ਜਾ ਰਹੇ ਆ। ਤੁਸੀਂ ਤਸਵੀਰਾਂ ਵੀ ਵੇਖੋਗੇ, ਪਰ ਇਸ ਟਾਈਮ ਤੁਸੀਂ ਜਿਹੜੇ ਬਾਘਾ ਪੁਰਾਣਾ ਸ਼ਹਿਰ ਦੇ ਆਗੂ ਹੈਗੇ ਆ, ਉਹ ਸਾਰੇ ਬੈਠੇ ਤੁਹਾਨੂੰ ਦਿਖਾਈ ਦੇ ਰਹੇ ਹੈਗੇ ਆ ਤੇ ਤਸਵੀਰਾਂ ਤੁਹਾਨੂੰ ਅਸੀਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਵੱਡਾ ਇਕੱਠ ਹੈ ਜਿਹੜਾ ਇਸ ਟਾਈਮ ਧਰਮਸ਼ਾਲਾ ਦੇ ਵਿੱਚ ਕੀਤਾ ਗਿਆ, ਜਿੱਥੇ ਸ਼ਹਿਰ ਦੇ ਸਾਰੇ ਲੋਕ ਉੱਥੇ ਪਹੁੰਚੇ ਤੇ ਵੱਖ-ਵੱਖ ਜਿਹੜੇ ਚੁਣੇ ਗਏ ਐਮਸੀ ਆ, ਉਹਨਾਂ ਨੂੰ ਜਿਹੜੇ ਸਰਟੀਫਿਕੇਟ ਤਕਸੀਮ ਵੀ ਜਿਹੜੇ ਕੀਤੇ ਜਾ ਰਹੇ ਹੈਗੇ ਐਮਐਲਏ ਅਤੇ ਐਸਡੀਐਮ ਤੇ ਬੀਡੀਪੀਓ ਵੱਲੋਂ ਜਿਹੜੇ ਇਹ ਸਰਟੀਫਿਕੇਟ ਜਿਹੜੇ ਦਿੱਤੇ ਜਾ ਰਹੇ। ਤੁਸੀਂ ਤਸਵੀਰਾਂ ਸਭ ਵੇਖ ਰਹੇ ਹੋ, ਵਿਕਰਮਜੀਤ ਸਿੰਘ ਵਿੱਕੀ ਅਤੇ ਸੁਭਾਸ਼ ਚੰਦਰ ਗੋਇਲ ਉਹ ਵੀ ਸਾਹਮਣੇ ਦਿਖਾਈ ਦੇ ਰਹੇ ਹੈਗੇ ਆ ਤੇ ਰਮਨ ਕੁਮਾਰ ਮਿੱਤਲ ਉਹ ਵੀ ਦਿਖਾਈ ਦੇ ਰਹੇ ਹੈਗੇ ਆ। ਤੇ ਇਸ ਤੋਂ ਬਾਅਦ ਵਿੱਚ ਅਸੀਂ ਕੁਝ ਐਮਸੀਆਂ ਨਾਲ ਗੱਲਬਾਤ ਵੀ ਕਰਾਂਗੇ ਤੇ ਤੁਸੀਂ ਇੱਕ ਵਾਰ ਤਸਵੀਰਾਂ ਵੇਖ ਲਓ, ਸ਼ੇਅਰ ਕਰ ਲਓ ਤਾਂ ਕਿ ਜਿਹੜੇ ਨਵੇਂ ਬਣੇ ਐਮਸੀ ਹੈਗੇ ਆ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਕਿਸ ਤਰ੍ਹਾਂ ਦੇ ਕੰਮ ਕਰਨਗੇ ਤੇ ਕੀ ਇਹਨਾਂ ਦੀ ਸੋਚ ਹੋਵੇਗੀ, ਕਿਸ ਤਰ੍ਹਾਂ ਜਿਹੜੀਆਂ ਜਿਹੜੀਆਂ ਅਧੂਰੇ ਪਏ ਕੰਮ ਆ ਉਹਨਾਂ ਨੂੰ ਨੇਪਰੇ ਚਾੜਨਗੇ। ਪਰ ਜਿਹੜਾ ਸ਼ਹਿਰ ਦਾ ਨਵਾਂ ਪ੍ਰਧਾਨ ਕੌਣ ਬਣੇਗਾ, ਉਹ ਸਮੇਂ ਦੀ ਗੱਲ ਰਹੇਗੀ। ਪਰ ਫਿਲਹਾਲ ਪੰਦਰਾਂ ਐਮਸੀਆਂ ਨੂੰ ਅੱਜ ਜਿਹੜੇ ਸਰਟੀਫਿਕੇਟ ਆ, ਉਹਨਾਂ ਦੇ ਜਿਹੜੇ ਜੇਤੂ ਸਰਟੀਫਿਕੇਟ ਆ, ਉਹ ਤਕਸੀਮ ਜਿਹੜੇ ਕਰ ਦਿੱਤੇ ਗਏ ਹੈਗੇ ਆ ਤੇ ਹਲਕਾ ਦੇ ਅੰਮ੍ਰਿਤਪਾਲ ਸਿੰਘ ਵੱਲੋਂ ਉਹਨਾਂ ਦੇ ਨਾਲ ਇੱਕ ਯਾਦਗਾਰੀ ਤਸਵੀਰ ਵੀ ਜਿਹੜੀ ਖਿਚਾਈ ਜਾ ਰਹੀ ਹੈ, ਜਿਹਦੇ ਤੁਸੀਂ ਇਸ ਨੂੰ ਵੇਖ ਸਕਦੇ ਹੋ। ਐਮਸੀ ਨਾਲ ਗੱਲਬਾਤ ਕਰਦੇ, ਉਹਨਾਂ ਦਾ ਕੀ ਕਹਿਣਾ?
ਅ, ਮੇ ਤਕਰੀਬਨ ਹਰੇਕ ਵਾਰਡ ਦੇ ਵਿੱਚ ਹੀ ਸਾਫ਼ ਸਫਾਈ ਦਾ ਕੰਮ ਹੈ ਕਿ ਮੇਨ ਕੰਮ ਆ, ਉਹ ਸਾਡੇ ਵਾਰਡ ਦੇ ਵਿੱਚ ਨਿਰੰਤਰ ਚੱਲ ਰਿਹਾ ਹੈਗਾ, ਉਹ 'ਤੇ ਅਸੀਂ ਕੰਮ ਕਰ ਰਹੇ ਹੈਗੇ ਆ। ਬਾਕੀ ਮੇਨ ਜਿਹੜਾ ਤੁਹਾਨੂੰ ਪਤਾ ਹੀ ਹੈ, ਤਿੰਨ ਨੰਬਰ ਵਾਰਡ ਦੇ ਵਿੱਚ ਇੱਕ ਛੱਪੜਾਂ ਦਾ ਰੌਲਾ ਹੈਗਾ, ਉਹ ਛੱਪੜਾਂ ਦਾ ਅਸੀਂ ਜ਼ਰੂਰ ਪਹਿਲ ਕਦਮੀ ਨਾਲ ਕੰਮ ਕਰਾਂਗੇ। ਬਾ ਮੇਰੇ ਵਾਰਡ ਦੇ ਵਿੱਚ ਸਰ ਦੋ ਗਲੀਆਂ ਰਹਿ ਗਈਆਂ, ਉਹ ਦੋਨੇ ਜਲਦ ਤੋਂ ਜਲਦ ਬਣ ਜਾਣਗੀਆਂ ਜੀ। ਬਾਕੀ ਸਾਰੀਆਂ ਤਕਰੀਬਨ ਡਾਕਖਾਨੇ ਵਾਲੀ ਗਲੀ ਹੋਈ ਜਾਂ ਹੋਰ ਗਲੀਆਂ ਬਣੀਆਂ ਵੀਆਂ, ਸਾਰੀਆਂ ਕਲੀਅਰ ਹੀ ਜੀ। ਵਾਰਡ ਦੇ ਲੋਕਾਂ ਤੋਂ ਸਹਿਯੋਗ ਇਹੀ ਚਾਹੁੰਦੇ ਆ ਵੀ ਭਾਈ ਸਾਫ਼ ਸਫਾਈ ਦਾ ਖਿਆਲ ਰੱਖੋ, ਕੂੜਾ ਬਾਹਰ ਨਾ ਸਿੱਟੋ। ਜਦੋਂ ਮ- ਮੁੰਡਾ ਨਗਰ ਕੌਂਸਲ ਤੋਂ ਕੂੜਾ ਲੈਣ ਆਉਂਦਾ, ਉਹਦੇ ਰਕਸ਼ੇ ਦੇ ਵਿੱਚ ਕੂੜਾ ਪਾਓ, ਬਾਹਰ ਨਾ ਸਿੱਟੋ, ਬੇ- ਇਹੀ ਬੇਨਤੀ ਹੈ ਜੀ।
ਮੈਨੂੰ ਜੀ ਅ, ਵਾਹਿਗੁਰੂ ਦੀ ਕਿਰਪਾ ਨਾਲ ਦੋ ਨੰਬਰ ਵਾਰਡ ਦੇ ਵਿੱਚੋਂ ਜ਼ਿੰਮੇਵਾਰੀ ਮਿਲੀ ਆ। ਇਹ ਜ਼ਿੰਮੇਵਾਰੀ ਮੈਂ ਪੂਰੀ ਤਨਦੇਹੀ ਨਾਲ ਨਿਭਾਵਾਂਗਾ। ਵੈਸੇ ਤਾਂ ਨਾ ਜਦੋਂ ਦੀ ਸਰਕਾਰ ਆਈ ਆ, ਅ, ਪੂਰੇ ਤਾਂ ਤਨਦੇਹੀ ਨਾਲ ਕੰਮ ਕਰ ਰਹੇ ਆ ਆਪਦੇ ਵਾਰਡ ਦੇ ਵਿੱਚ, ਜਿਵੇਂ ਕੋਈ ਗਲੀਆਂ ਦਾ ਸੀਗਾ, ਜਿਵੇਂ ਅ, ਗਲੀਆਂ ਦਾ ਲਾ ਲਓ ਜਾਂ ਕੋਈ ਲਾਈਟਾਂ ਦਾ ਲਾ ਲਓ ਜਾਂ ਸਾਫ਼ ਸਫਾਈ ਦਾ। ਬਾਕੀ ਰਹਿੰਦੇ ਕੰਮ ਵੀ ਅਸੀਂ ਪੂਰੀ ਟੀਮ, ਪੰਦਰਾਂ ਦੇ ਪੰਦਰਾਂ ਵਾਰਡਾਂ ਦੀ ਟੀਮ, ਇੱਕ ਟੀਮ ਦੇ ਤੌਰ ਤੇ ਕੰਮ ਕਰਾਂਗੇ। ਪੂਰੇ ਸ਼ਹਿਰ ਨੂੰ ਪੂਰਾ ਸੁੰਦਰ, ਸਾਫ਼ ਸੁਥਰਾ ਤੇ ਸੋਹਣਾ ਬਣਾਉਣ ਦੀ ਕੋਸ਼ਿਸ਼ ਕਰਾਂਗੇ ਤੇ ਉਹ ਸ਼ਹਿਰ ਨੂੰ ਵਧੀਆ ਤੇ ਸੁੰਦਰ, ਸਾਫ਼ ਸੋਹਣਾ ਬਣਾਉਣ ਲਈ ਸਾਡਾ ਸਾਥ ਦਿਓ। ਜਿਹੜੇ ਵੀ ਕੋਈ ਕੰਮ ਅਧੂਰੇ ਪਏ ਆ, ਸਾਨੂੰ ਦੱਸੋ, ਜੋ ਵੀ ਕਰਾਉਣ ਵਾਲੇ ਆ, ਅਸੀਂ ਪੂਰੇ ਅ, ਸਹਿਯੋਗ ਨਾਲ, ਸ਼ਹਿਰ ਦੇ ਸਹਿਯੋਗ ਨਾਲ ਕੰਮ ਕਰਾਂਗੇ।
ਹੁਣ ਦੂਜਾ ਪਹਿਲੀ ਵਾਰ ਮੌਕਾ ਮਿਲਿਆ ਐਮਸੀ ਬਣਨ ਦਾ, ਔਰਤ ਹੋਣ ਦੇ ਨਾਤੇ ਕਿਹੋ ਜਿਹੇ ਜਿਹੜੇ ਕੰਮ ਤੁਸੀਂ ਕਰਨੇ ਚਾਹੋਗੇ ਬਾਘੇ ਪੁਰਾਣੇ ਸ਼ਹਿਰ ਵਾਸਤੇ, ਖਾਸ ਕਰਕੇ ਔਰਤਾਂ ਵਾਸਤੇ?
ਮੈਂ ਜ਼ਿਆਦਾ ਫੈਸਿਲਿਟੀਆਂ ਆਪਣੀਆਂ ਭੈਣਾਂ ਨੂੰ ਦੇਣਾ ਚਾਹੂੰਗੀ, ਜਿਵੇਂ ਕਿ ਗਲੀ ਦੇ ਵਿੱਚ ਸਫਾਈ ਰੱਖਣਾ। ਆਮ ਆਪਾਂ ਦੇਖਦੇ ਹਾਂ ਮੁਹੱਲਿਆਂ ਵਿੱਚ ਲੋਕੀ ਲੇਡੀਜ਼ ਦੀ ਲੜਾਈ ਹੁੰਦੀ ਹੈ ਨਾਲੀਆਂ ਸਾਫ਼ ਨਾ ਹੋਣ ਕਰਕੇ। ਮੈਂ ਇਹੀ ਕਰ ਕਹਿਣਾ ਚਾਹੂੰਗੀ, ਪਹਿਲਾਂ ਆਪਾਂ ਭੈਣਾਂ ਨੂੰ ਫੈਸਿਲਿਟੀਆਂ ਦਈਏ, ਗਲੀਆਂ 'ਚ ਨਾਲੀਆਂ ਦੀ ਸਫਾਈ ਰੱਖੀਏ, ਲਾਈਟਾਂ ਦਾ ਖਾਸ ਪ੍ਰਬੰਧ ਰੱਖੀਏ, ਜਿੱਥੋਂ ਤੱਕ ਹੋ ਸਕੇ ਭੈਣਾਂ ਨੂੰ ਸਮਝਾ ਕੇ ਆਪਣੇ ਆਲੇ ਦੁਆਲੇ ਦਾ ਵਾਤਾਵਰਨ ਸਾਫ਼ ਰੱਖੀਏ। ਜਿੱਥੋਂ ਕਾਫੀ ਹੱਦ ਤੱਕ ਜੇ ਸਾਨੂੰ ਜਗ੍ਹਾ ਮਿਲਦੀ ਹੈ, ਸਪੇਸ ਖਾਲੀ ਮਿਲਦੀ ਹੈ, ਤਾਂ ਅਸੀਂ ਅਸੀਂ ਉੱਥੇ ਦਰਖਤ ਵੀ ਲਾਣੇ ਚਾਹਾਂਗੇ। ਮੈਂ ਕੋਸ਼ਿਸ਼ ਪੂਰੀ ਕਰੂੰਗੀ ਆਪਣੇ ਤਨ ਤੇ ਮਨ ਦੇ ਨਾਲ, ਸੌ ਪਰਸੈਂਟ ਮੈਂ ਅੱਗੇ ਵਧਣ ਦੀ ਕੋਸ਼ਿਸ਼ ਕਰੂੰਗੀ ਕਿ ਮੈਂ ਪੂਰੀ ਇਮਾਨਦਾਰੀ ਦੇ ਨਾਲ ਆਪਣੇ ਸ਼ਹਿਰ ਦਾ ਕੰਮ ਕਰਾਂ ਤੇ ਆਪਣੇ ਸ਼ਹਿਰ ਨੂੰ ਸਾਫ਼ ਸੁਥਰਾ ਰੱਖਾਂ। ਔਰਤਾਂ ਲਈ ਮੈਂ ਜਿੱਥੋਂ ਤੱਕ ਹੋ, ਪਹਿਲਾਂ ਵੀ ਤੁਹਾਨੂੰ ਦੱਸਿਆ ਆ ਕਿ ਮੈਂ ਜੇ ਮੈਨੂੰ ਹੋ ਸਕਿਆ, ਜਿਸ ਤਰ੍ਹਾਂ ਕਿ ਅੱਜ ਕੱਲ੍ਹ ਬੱਚਿਆਂ ਨੂੰ ਪਾਰਲਰ ਦੇ ਕੋਰਸ ਹੋ ਗਏ, ਸਿਲਾਈ ਦਾ ਹੋ ਗਿਆ, ਜੇ ਮੇਰੀ ਕੋਸ਼ਿਸ਼ ਰਹੀ ਮੈਂ ਇਹੋ ਜਿਹੀਆਂ ਫੈਸਿਲਿਟੀਆਂ ਵੀ ਦੱਸੂ ਦੇਣ ਦੀ ਕੋਸ਼ਿਸ਼ ਕਰੂੰ, ਜਿਹੜੇ ਗਰੀਬ ਪਰਿਵਾਰ ਦੇ ਬੱਚੇ ਨੇ ਉਹਨਾਂ ਨੂੰ ਇਹ ਮੁਫਤ ਸਾਰੀਆਂ ਸਿੱਖਿਆਵਾਂ ਦਿੱਤੀਆਂ ਜਾਣ ਤਾਂ ਕਿ ਉਹ ਆਪਣੇ ਇਨ ਫਿਊਚਰ ਦੇ ਵਿੱਚ ਆਪਣਾ ਰੋਜ਼ਗਾਰ ਬਣਾ ਸਕਣ।
ਕੀ ਸਹਿਯੋਗ ਚਾਹੋਗੇ ਆਪਣੇ ਵਾਰਡ ਦੇ ਲੋਕਾਂ ਤੋਂ?
ਮੈਂ ਉਹਨਾਂ ਨੂੰ ਇਹੀ ਕਹੂੰਗੀ ਕਿ ਇਹ ਹਰ ਕੰਮ ਦੇ ਵਿੱਚ ਬਿਨਾਂ ਅੜਚਨ ਪਾਏ ਮੇਰੇ ਨਾਲ ਤੁਰਨ, ਜਿਹੜੇ ਚੰਗੇ ਅਹੁਦੇਦਾਰ ਲੋਕ ਨੇ ਉਹ ਮੈਨੂੰ ਸਪੋਰਟ ਕਰਨ ਤੇ ਮੇਰੀ ਇਸ ਕੰਮ 'ਚ ਹੈਲਪ ਕਰਨ।
ਕਹਿਣਾ ਚਾਹੋਗੇ ਇਸ ਤੋਂ ਪਹਿਲਾਂ ਖਾਸ?
ਸਭ ਤੋਂ ਪਹਿਲਾਂ ਤਾਂ ਤੁਹਾਨੂੰ ਤੁਹਾਡਾ ਬਹੁਤ ਬਹੁਤ ਧੰਨਵਾਦ ਸਾਰੇ ਮੇਰੇ ਪੱਤਰਕਾਰ ਭਰਾਵਾਂ ਦਾ, ਜਿਨ੍ਹਾਂ ਨੇ ਸਾਰਾ ਪ੍ਰੋਗਰਾਮ ਕਵਰੇਜ ਕੀਤਾ। ਉਸ ਤੋਂ ਬਾਅਦ ਲੋਕਾਂ ਦਾ ਸਾਰਿਆਂ ਦਾ, ਜਿਨ੍ਹਾਂ ਨੇ ਐਡੀ ਵੱਡੀ ਗਿਣਤੀ ਦੇ ਵਿੱਚ ਸ਼ਮੂਲੀਅਤ ਕੀਤੀ ਆ। ਅੱਜ ਸਾਡੇ ਲਗਭਗ ਜਿਹੜਾ ਬਾਘਾ ਪੁਰਾਣਾ, ਉਹਦੇ ਵਿੱਚ ਆਮ ਆਦਮੀ ਪਾਰਟੀ ਦੇ ਪੰਦਰਾਂ ਵਾਰਡਾਂ ਦੇ ਵਿੱਚੋਂ ਪੰਦਰਾਂ ਐਮਸੀਆਂ ਨੂੰ ਬਣੇ ਨੇ। ਪੰਦਰਾਂ ਦੇ ਪੰਦਰਾਂ ਨੂੰ ਅੱਜ ਮਾਨਯੋਗ ਐਸਡੀਐਮ ਸਾਹਿਬ ਨੇ, ਮਾਨਯੋਗ ਬੀਡੀਪੀਓ ਸਰਦਾਰ ਸੁਖਦੀਪ ਸਿੰਘ ਜੀ, ਉਹਨਾਂ ਨੇ ਉਹਨਾਂ ਨੂੰ ਸਰਟੀਫਿਕੇਟ ਦਿੱਤੇ ਨੇ। ਤਾਂ ਅੱਜ ਤੋਂ ਬਾਅਦ ਜਿਹੜੀ ਸ਼ਹਿਰ ਦੇ ਵਿੱਚ ਆ ਜਿਹੜੇ ਸਾਡੇ ਕੰਮ ਨੇ, ਡਿਵੈਲਪਮੈਂਟ ਦੇ ਕੰਮ ਨੇ, ਲੋਕਾਂ ਦੇ ਨਿੱਜੀ ਕੰਮ ਨੇ, ਉਹਦੇ ਵਾਸਤੇ ਹਰ ਇੱਕ ਵਾਰਡ ਦੇ ਵਿੱਚ ਇੱਕ ਪੰਦਰਾਂ ਬੰਦਿਆਂ ਦੀ ਟੀਮ ਪੂਰੇ ਸ਼ਹਿਰ ਦੇ ਵਿੱਚ ਆ ਗਈ ਆ। ਤਾਂ ਉਹਦੇ ਨਾਲ ਜਿਹੜੇ ਲੋਕਾਂ ਦੇ ਕੰਮ ਹੋਰ ਵਧੀਆ ਤਰੀਕੇ ਦੇ ਨਾਲ ਹੋਣਗੇ। ਤੇ ਜਿਹੜਾ ਬਾਘਾ ਪੁਰਾਣਾ ਹੈ, ਪਰਮਾਤਮਾ ਦੀ ਮਿਹਰ ਦੇ ਨਾਲ ਇਹਨਾਂ ਸਾਰੇ ਸਾਥੀਆਂ ਦੇ ਨਾਲ ਮਿਲ ਕੇ ਅਸੀਂ ਆਉਣ ਵਾਲੇ ਦੋ ਤਿੰਨ ਸਾਲਾਂ ਦੇ ਵਿੱਚ ਬਾਘੇ ਪੁਰਾਣੇ ਨੂੰ ਦਾ ਸਫ਼ਰ ਬਾਘੇ ਨਵੇਂ ਤੱਕ ਲੈ ਕੇ ਜਾਵਾਂਗੇ। ਇਹ ਸਾਡੀ ਇੱਛਾ ਸਾਰਿਆਂ ਦੀ।
ਵੱਡਾ ਕੰਮ ਬਾਘੇ ਪੁਰਾਣੇ ਦੇ ਵਿੱਚ ਸਭ ਤੋਂ ਪਹਿਲਾਂ ਕਿਹੜਾ ਕਰਾਇਆ ਜਾਵੇ?
ਦੇਖੋ, ਸਾਡੇ ਤਿੰਨ ਵੱਡੀਆਂ ਸਮੱਸਿਆਵਾਂ ਨੇ ਜਿਹੜੀਆਂ ਬਹੁਤ ਜਟਿਲ ਨੇ, ਜਿਹੜੀਆਂ ਪਿਛਲੇ ਪੰਦਰਾਂ ਤੋਂ ਵੀਹ ਸਾਲਾਂ ਦੇ ਵਿੱਚੋਂ ਨੇ। ਉਹਨਾਂ ਦੇ ਵਿੱਚੋਂ ਸਭ ਤੋਂ ਵੱਡਾ ਜਿਹੜੇ ਸ਼ਹਿਰ ਦੇ ਵਿਚਾਲੇ ਜਿਹੜੇ ਦੋ ਛੱਪੜ ਨੇ ਜਿਨ੍ਹਾਂ ਦਾ ਰੌਲਾ ਪੈਂਦਾ, ਜਿਹਦੇ ਪਾਸੇ ਇੱਕ ਪਾਸੇ ਨਗਰ ਕੌਂਸਲ ਪਾਰਟੀ ਆ, ਦੂਜੇ ਪਾਸੇ ਸ਼ਹਿਰ ਦੇ ਅਕਾਲੀ ਦਲ ਦੇ ਕੁਝ ਲੀਡਰ ਉਹ ਦੂਜੇ ਪਾਸੇ ਨੇ। ਤੇ ਉਹ ਜਿਹੜਾ ਸਾਡਾ ਡਿਸਪਿਊਟ ਆ ਲਗਭਗ ਨੱਬੇ ਕਨਾਲਾਂ, ਬਾਨਵੇਂ ਕਨਾਲਾਂ ਦਾ ਜਿਹੜਾ ਉਹ ਰੌਲਾ, ਉਹ ਨਗਰ ਕੌਂਸਲ ਉਹਦੀ ਪੈਰਵਾਈ ਕਰਦੀ ਆ। ਸਭ ਤੋਂ ਪਹਿਲਾਂ ਤਾਂ ਮੈਂ ਤਾਂ ਆਪਦੇ ਅਸੀਂ ਕੋਸ਼ਿਸ਼ ਕਰਾਂਗੇ ਵੀ ਹੁਣ ਕੇਸ ਨੂੰ ਚੰਗੀ ਤਰ੍ਹਾਂ ਲੜਾਂਗੇ, ਉਹਦੇ ਨਾਲ ਉਹ ਜਿਹੜੇ ਸ਼ਹਿਰ ਦੀ ਪ੍ਰਾਪਰਟੀ ਆ ਸ਼ਹਿਰ ਨੂੰ ਲੈ ਕੇ ਦੇਣੀ ਆ। ਫਿਰ ਟ੍ਰੈਫਿਕ ਦੀ ਸਮੱਸਿਆ ਏ, ਉਹਦਾ ਬਾਹਰ ਦੀ ਬਾਹਰ ਸਾਈਡ ਰਿੰਗ ਰੋਡ ਚਾਹੀਦੇ ਨੇ। ਉਹਦੇ ਵਾਸਤੇ ਦੁਕਾਨਦਾਰਾਂ ਨੂੰ ਹੁਣ ਇਹ ਆਪ, ਕਿਉਂਕਿ ਇਹਨਾਂ ਤੋਂ ਜ਼ਿਆਦਾਤਰ ਦੁਕਾਨਦਾਰ ਨੇ, ਆਪਣੇ ਲੋਕ ਨੇ ਇਹਨਾਂ ਦੇ, ਇਹ ਆਪਣੇ ਲੋਕਾਂ ਨੂੰ ਬੇਨਤੀਆਂ ਕਰਨਗੇ ਵੀ ਜਿਹੜੇ ਨਜਾਇਜ਼ ਕਬਜ਼ੇ ਨੇ, ਚਾਹੇ ਉਹ ਰੇਹੜੀਆਂ ਦੇ ਰੂਪ 'ਚ ਹੋਵੇ, ਚਾਹੇ ਉਹ ਕੋਈ ਵੈਸੇ ਦੁਕਾਨ ਤੋਂ ਬਾਹਰ ਬੈਠਾ, ਚਾਹੇ ਕੋਈ ਵੈਸੇ ਸਰਕਾਰੀ ਜਗ੍ਹਾ ਰੋਕੀ ਬੈਠਾ, ਜਿਵੇਂ ਕਿ ਛੱਪੜ ਹੋ ਗਏ, ਤਾਂ ਮੈਂ ਬੇਨਤੀ ਕਰਦਾ ਵੀ ਇਹ ਸਾਰੇ ਸਾਰੇ ਮੇਰੇ ਐਮਸੀ ਉਹ ਨਜਾਇਜ਼ ਕਬਜ਼ੇ ਹਟਾਉਣਗੇ, ਟ੍ਰੈਫਿਕ ਦੀ ਸਮੱਸਿਆ ਨੂੰ ਦੂਰ ਕਰਾਂਗੇ। ਤੀਜਾ ਜਿਹੜਾ ਸਭ ਤੋਂ ਮੇਨ ਕੰਮ ਆ ਉਹ ਇਹ ਆ ਵੀ ਜਿਹੜੀ ਨਗਰ ਕੌਂਸਲ ਦੀ ਇਨਕਮ ਆ, ਆਮਦਨ ਆ, ਪਹਿਲਾਂ ਸਾਡੀ ਨਗਰ ਕੌਂਸਲ ਘਾਟੇ 'ਚ ਸੀ। ਜਦੋਂ ਤੋਂ ਮੇਰੇ ਕੋਲ ਨਗਰ ਕੌਂਸਲ ਆਈ ਸੀਗੀ, ਜੋ ਕਿਉਂਕਿ ਪ੍ਰਬੰਧਕ ਲੱਗ ਗਿਆ ਸੀ ਤਾਂ ਐਮਐਲਏ ਦੇਖਦਾ ਹੁੰਦਾ, ਤਾਂ ਮੈਂ ਬੜੀ ਮਿਹਨਤ ਦੇ ਨਾਲ ਨਗਰ ਕੌਂਸਲ ਨੂੰ ਲਗਭਗ ਪੈਂਤੀ ਤੋਂ ਚਾਲੀ ਪਰਸੈਂਟ ਪ੍ਰੋਫਿਟ ਤੇ ਲੈ ਕੇ ਗਿਆ। ਛੱਬੀ ਤਰ੍ਹਾਂ ਦੇ ਟੈਕਸਾਂ ਦੇ ਵਿੱਚ ਲੋਕਾਂ ਤੋਂ ਕਲੈਕਟ ਕਰਕੇ ਪਿਆਰ ਦੇ ਨਾਲ, ਕਦੇ ਕਿਸੇ ਨੇ ਖਬਰ ਨਹੀਂ ਸੁਣੀ ਹੋਣੀ ਵੀ ਕਿਸੇ ਨਾਲ ਧੱਕਾ ਹੋ ਗਿਆ, ਪਿਆਰ ਦੇ ਨਾਲ ਅਸੀਂ ਪੈਂਤੀ ਤੋਂ ਚਾਲੀ ਪਰਸੈਂਟ ਇਨਕਮ ਵਧਾਈ ਆ। ਹੁਣ ਮੈਂ ਬੇਨਤੀ ਕਰਦਾ ਕਿ ਇਹ ਵੀ ਮੇਰੇ ਪੰਦਰਾਂ ਦੇ ਪੰਦਰਾਂ ਜਿਹੜੇ ਐਮਸੀ ਨੇ, ਇਹ ਵੀ ਆਪਣੇ ਆਪਣੇ ਲੋਕਾਂ ਨੂੰ ਬੇਨਤੀਆਂ ਕਰਕੇ ਜਿਹੜੀ ਨਗਰ ਕੌਂਸਲ ਦੀ ਆਮਦਨ ਆ ਉਹਦੇ ਵਿੱਚ ਵਾਧਾ ਕਰਨਗੇ। ਜੇ ਨਗਰ ਕੌਂਸਲ ਦੀ ਆਮਦਨ 'ਚ ਵਾਧਾ ਹੋਊਗਾ, ਉਹ ਪੈਸੇ ਅਸੀਂ ਸਾਰੇ ਦੇ ਸਾਰੇ ਸ਼ਹਿਰ ਤੇ ਲਾਵਾਂਗੇ। ਤਿੰਨ ਇਹ ਬੇਸਿਕ ਕੰਮ ਨੇ। ਉਸ ਤੋਂ ਬਾਅਦ ਜਿਹੜੇ ਹੋਰ ਬਹੁਤ ਤਰ੍ਹਾਂ ਦੇ ਕੰਮ ਨੇ, ਸਟੇਡੀਅਮ ਦਾ ਕੰਮ ਆ, ਸਫਾਈ ਦਾ ਕੰਮ ਆ, ਗਲੀਆਂ ਦਾ, ਨਾਲੀਆਂ ਦਾ, ਉਹ ਸਾਰੇ ਕੰਮ ਨੇ, ਉਹ ਤੋਂ ਬਾਅਦ ਨਾਲ ਦੀ ਨਾਲ ਚੱਲਦੇ ਰਹਿਣਗੇ ਜੀ।
ਜੋ ਦੂਜੀਆਂ ਸੱਤਾਧਾਰੀਆਂ ਜਿਹੜੀਆਂ ਹੈਗੀਆਂ ਪਾਰਟੀਆਂ, ਇੱਕ ਸਭ ਤੋਂ ਵੱਡੀ ਮੰਗ ਹੈਗੀ ਆ ਸ਼ਹਿਰ ਦੀ ਪਾਰਕ ਦੀ, ਉਹ ਪੂਰੀਆਂ ਨਹੀਂ ਕਰ ਸਕੇ, ਕੀ ਤੁਸੀਂ ਕਰੋਗੇ?
ਬਿਲਕੁਲ, ਕਿਉਂਕਿ ਅਸੀਂ ਜਿਹੜੇ ਬੀਡੀਪੀਓ ਆਫਿਸ ਬਲਾਕ ਦਾ ਤੇ ਨਗਰ ਕੌਂਸਲ ਦਾ ਆਪਸ ਵਿੱਚ ਡਿਸਪਿਊਟ ਸੀਗਾ, ਉਹ ਕਲੀਅਰ ਕਰਾਇਆ ਹੋਇਆ, ਕਲੀਅਰ ਕਰਾਤਾ।
ਕਿੰਨੇ ਟਾਈਮ
ਹੁਣ ਸਾਡੇ ਕੋਲ ਚੌਂਕ ਦੇ ਵਿੱਚ ਬਹੁਤ ਸਾਰੀ ਜਗ੍ਹਾ ਬਚਦੀ ਆ, ਉਹਦੇ ਵਿੱਚ ਅਸੀਂ ਪਲਾਨ ਕਰ ਰਹੇ ਹਾਂ ਵੀ ਆਉਣ ਵਾਲੇ ਟਾਈਮ ਦੇ ਵਿੱਚ ਪਾਰਕਿੰਗ ਦਾ ਪ੍ਰਬੰਧ ਉਹਦੇ ਵਿੱਚ ਕਰੀਏ। ਨਾਲ ਇੱਕ ਸਾਡੇ ਕੋਲ ਪੁਲਿਸ ਸਟੇਸ਼ਨ ਦੇ ਨਾਲ ਜਗ੍ਹਾ, ਉਹਦੀ ਵੀ ਮੇਰੀ ਮੈਂ ਡੀਜੀਪੀ ਸਾਹਿਬ ਨੂੰ ਮਿਲ ਕੇ ਆਇਆ ਸੀਗਾ, ਕਿਉਂਕਿ ਉਹ ਜਗ੍ਹਾ ਬਹੁਤ ਜ਼ਿਆਦਾ ਪਈ ਆ। ਉਹ ਵੀ ਅਸੀਂ ਡੀਜੀਪੀ ਸਾਹਿਬ ਨੂੰ ਬੇਨਤੀ ਕੀਤੀ ਹੋਈ ਆ ਵੀ ਉਹ ਸਾਨੂੰ ਉਹਦੀ ਪਰਮਿਸ਼ਨ ਦੇ ਦੇਣ, ਤਾਂ ਕਿ ਅਸੀਂ, ਕਿਉਂਕਿ ਉਹ ਚੌਂਕ ਦੇ ਬਿਲਕੁਲ ਨਾਲ ਆ, ਹੋਰ ਨਹੀਂ ਤਾਂ ਜਿਹੜੇ ਲੋਕ ਥਾਣੇ ਚ ਆਉਂਦੇ ਨੇ ਕਮ ਸੇ ਕਮ ਉਹਨਾਂ ਦੀਆਂ ਗੱਡੀਆਂ ਤਾਂ ਅੰਦਰ ਪਾਰਕ ਹੋ ਜਾਣ। ਤਾਂ ਇਹੋ ਜਿਹੇ ਸਾਡੇ ਕੋਲ ਕਈ ਪਲਾਨ ਨੇ ਜਿਨ੍ਹਾਂ ਨੂੰ ਆਉਣ ਵਾਲੇ ਟਾਈਮ ਦੇ ਵਿੱਚ ਐਗਜ਼ੀਕਿਊਟ ਕਰਾਂਗੇ।
ਸਰਪੰਚ ਸਾਹਿਬ, ਪ੍ਰਧਾਨ ਕਦੋਂ ਅਨਾਉਂਸ ਕਰ ਰਹੇ ਹੋ ਜੀ?
ਜਿਹੜਾ ਪ੍ਰਧਾਨਗੀ ਆ ਇਹਨਾਂ ਪੰਦਰਾਂ ਐਮਸੀਆਂ ਦੇ ਵਿੱਚੋਂ ਬਣਨੀ ਆ। ਜਿਹੜਾ ਪ੍ਰੋਸੈਸ ਆ ਇਹਦਾ VOTING ਵਾਲਾ ਪ੍ਰੋਸੈਸ ਆ, ਇਹ ਪੰਦਰਾਂ ਦੇ ਪੰਦਰਾਂ ਐਮਸੀ ਇਕੱਠੇ ਬੈਠ ਕੇ ਆਪ ਦੇ ਵਿੱਚੋਂ ਪ੍ਰਧਾਨ ਡਿਸਾਈਡ ਕਰਨਗੇ ਵੀ ਕੌਣ ਪ੍ਰਧਾਨ ਹੋਊਗਾ। ਇਹ ਜਿਹੜੇ ਇਹ ਸਰਕਾਰ ਦੀ ਨੋਟੀਫਿਕੇਸ਼ਨ ਆਊਗੀ, ਉਹ 'ਚ ਦਸ ਦਿਨ ਵੀ ਲੱਗ ਸਕਦੇ ਆ, ਪੰਦਰਾਂ ਵੀ ਲੱਗ ਸਕਦੇ, ਦੋ ਮਹੀਨੇ ਵੀ ਲੱਗ ਸਕਦੇ ਆ। ਜਦੋਂ ਇਹ ਸਰਕਾਰ ਦੀ ਨੋਟੀਫਿਕੇਸ਼ਨ ਆਊਗੀ ਤਾਂ ਇਹ ਪੰਦਰਾਂ ਦੇ ਪੰਦਰਾਂ ਨੂੰ ਅਸੀਂ ਬੇਨਤੀ ਕਰਾਂਗੇ ਵੀ ਭਾਈ ਤੁਸੀਂ ਆਪਦੇ ਵਿੱਚੋਂ ਜਿਹਨੂੰ ਪ੍ਰਧਾਨ ਬਣਾਉਣਾ ਚਾਹੁੰਦੇ ਹੋ, ਉਹ ਆਪਦੇ ਵਿੱਚੋਂ ਜਿਹਨੂੰ ਦਿਲ ਕਰੇ ਉਹਨੂੰ ਪ੍ਰਧਾਨ ਬਣਾ ਸਕਦੇ ਹੋ।
Thank you.